ਕੋਈ ਕਰ ਗੱਲ ਸੁਣਾਵੇ ਹਰ ਨਾਮ ਦੀ, ਸੋ ਲੱਗੈ ਗੁਰ ਸਿੱਖਾਂ ਫਲ ਮਿੱਠਾ।
ਆਂਦੇ ਨੇ ਗੁਰੂ ਪਿਆਰੇ, ਹਮ ਪ੍ਰੇਮ ਬੰਧਨ ਤੁਮ ਬੰਧੇ ਸਦ।
ਫਗਵਾੜਾ ਦੇ ਨਜ਼ਦੀਕ ਪਿੰਡ ਚੱਕ ਪ੍ਰੇਮਾ ਵਿਖੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਭਾਈ ਰੌਣਕ ਸਿੰਘ ਦੇ ਰਾਗੀ ਜਥੇ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ। ਇਸ ਮੌਕੇ ਦਾਨੀ ਸੱਜਣਾ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜੋ ਪਿਛਲੇ ਦਿਨੀ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਰਜਿਸਟਰ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਚੱਕ ਪ੍ਰੇਮਾ ਦੇ ਹਾਲ ਵਿੱਚ ਲੜਕੀਆਂ ਲਈ ਸਿਲਾਈ ਸੈਂਟਰ ਖੋਲ੍ਹਿਆ ਗਿਆ ਸੀ, ਉਸ ਦੇ ਛੇ ਮਹੀਨੇ ਪੂਰੇ ਹੋਣ ਤੋਂ ਬਾਅਦ ਲੜਕੀਆਂ ਨੂੰ ਸਿਲਾਈ ਟੀਚਰ ਇੰਚਾਰਜ ਸੰਤੋਸ਼ ਰਾਣੀ, ਉਸਦੇ ਪਤੀ ਸਮਾਜ ਸੇਵਕ ਜਸਵਿੰਦਰ ਢੱਡਾ ਫਗਵਾੜਾ ਤੇ ਸਾਬਕਾ ਸਰਪੰਚ ਮੀਨੂ ਵੱਲੋਂ ਲੜਕੀਆਂ ਨੂੰ ਸਰਟੀਫਿਕੇਟ ਤਕਸੀਮ ਕੀਤੇ ਗਏ। ਇਸ ਮੌਕੇ ਸਮਾਜ ਸੇਵਕ ਜਸਵਿੰਦਰ ਢੱਡਾ ਫਗਵਾੜਾ ਨੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਵੱਲੋਂ ਜਿੱਥੇ ਕੀਤੇ ਜਾ ਰਹੇ ਸਮਾਜ ਭਲਾਈ ਦੇ ਕਾਰਜਾਂ ਦੀ ਭਰਪੂਰ ਸ਼ਲਾਘਾ ਕੀਤੀ, ਉੱਥੇ ਹੀ ਸਭਾ ਦੇ ਪ੍ਰਧਾਨ ਦਵਿੰਦਰ ਸਿੰਘ ਤੇ ਉਹਨਾਂ ਦੀ ਸਾਰੀ ਸਭਾ ਦਾ ਧੰਨਵਾਦ ਕੀਤਾ। ਇਸ ਮੌਕੇ ਮੋਹਨ ਲਾਲ ਸਾਬਕਾ ਸਰਪੰਚ, ਤਰਲੋਚਨ ਜੋਤੀ ਮੈਂਬਰ ਗ੍ਰਾਮ ਪੰਚਾਇਤ, ਰਕੇਸ਼ ਕੁਮਾਰ, ਗੁਰਦਿੱਤਾ, ਚੈਨ ਰਾਮ, ਲੇਖ ਰਾਮ, ਅਸ਼ੋਕ ਕੁਮਾਰ, ਮਦਨ ਲਾਲ, ਜੋਗਰਾਜ, ਬਿਹਾਰੀ ਲਾਲ, ਮਨੋਹਰ ਲਾਲ। ਰਿਪੋਰਟਰ ਜਸਵਿੰਦਰ ਢੱਡਾ ਦੀ ਵਿਸ਼ੇਸ਼ ਰਿਪੋਰਟ, D Punjab news.
Prema ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾ ਰਹੇ ਹਨ। ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਅ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਥੇ ਅਸੀਂ ਕੁਝ ਅਰਸਾ ਪਹਿਲਾਂ ਇਹ ਸਿਲਾਈ ਸੈਂਟਰ ਖੋਲ੍ਹਿਆ ਸੀਗਾ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਕੱਛਪ ਰਾਜਪੂਤ ਸਭਾ ਰਜਿਸਟਰਡ ਪੰਜਾਬ ਵੱਲੋਂ ਖੋਲ੍ਹਿਆ ਗਿਆ ਸੀਗਾ ਅਤੇ ਉੱਥੇ ਮੇਰੀ ਵਾਈਫ ਸੰਤੋਸ਼ ਕੁਮਾਰੀ ਸਿਲਾਈ ਸਿਖਾਲਦੀ ਸੀਗੀ ਅਤੇ ਇਹ ਬਹੁਤ ਹੀ ਵੱਡਾ ਉਪਰਾਲਾ ਹੈਗਾ ਇਹਨਾਂ ਦੇ ਪਿੰਡ ਵਾਸੀਆਂ ਲਈ। ਬਹੁਤ ਹੀ ਇਹ ਜਿਹੜੀਆਂ ਕੁੜੀਆਂ ਨੇ ਕ ਸਿੱਖੇ ਕੱਪੜੇ ਸਿੱਖੇ ਸੀਣੇ, ਮੰਨ ਲਓ ਕਾਫੀ ਟ੍ਰੇਨਡ ਹੋ ਗਏ ਹੈਗੀਆਂ। ਹੁਣ ਅਸੀਂ ਇਹ ਸਰਟੀਫਿਕੇਟ ਵੰਡਣ ਆਏ ਹੈਗੇ ਹਾਂ ਅਤੇ ਇਹ ਸਰਟੀਫਿਕੇਟ ਐਵੇਂ ਨਾ ਸਮਝੋ, ਇਹਨਾਂ ਦੀ ਕਾਫੀ ਵੈਲਿਊ ਹੈਗੀ ਆ। ਇਹ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈਗਾ ਅਤੇ ਛੇ ਮਹੀਨੇ ਦੇ ਕੋਰਸ ਤੋਂ ਬਾਅਦ ਅਸੀਂ ਸਰਟੀਫਿਕੇਟ ਵੰਡਦੇ ਹੈਗੇ ਹਾਂ। ਅਤੇ ਮੇਰੀ ਵਾਈਫ ਨੇ ਸੰਤੋਸ਼ ਰਾਣੀ ਨੇ ਸਿਲਾਈ ਸਿਖਾਲੀ ਸੀ। ਇਹਨੇ ਵੀ ਜਲੰਧਰ ਮੰਨ ਲਓ ਦੋ ਸਾਲ ਦਾ ਕੋਰਸ ਕਰਕੇ ਸਰਟੀਫਿਕੇਟ ਪ੍ਰਾਪਤ ਕੀਤਾ ਸੀਗਾ। ਅੱਜ ਅਸੀਂ ਤੁਹਾਡੇ ਨਗਰ ਵਿੱਚ ਆਏ ਹੈਗੇ ਹਾਂ। ਅਸੀਂ ਤੁਹਾਡੇ ਘਰ ਦੇ ਵਿੱਚ ਹੀ ਸ- ਕੱਪੜੇ ਸਿਖਾਲ ਕੇ ਆ ਬਾਅਦ ਵਿੱਚ ਸਰਟੀਫਿਕੇਟ ਦੇਣ ਆਏ ਹਾਂ। ਅਤੇ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ, ਅਸੀਂ ਪਿੰਡ ਸੰਗਤਪੁਰ ਬੇਗਮਪੁਰ ਵਿਖੇ ਸਿਲਾਈ ਸੈਂਟਰ ਖੋਲ੍ਹਿਆ ਸੀਗਾ। ਉੱਥੇ ਵੀ ਅਸੀਂ ਛੇ ਮਹੀਨੇ ਦੇ ਕੋਰਸ ਤੋਂ ਬਾਅਦ ਸਰਟੀਫਿਕੇਟ ਵੰਡੇ ਹਨ। ਉਸ ਤੋਂ ਬਾਅਦ ਅਸੀਂ ਚੱਕ ਪ੍ਰੇਮ ਹੁਣ ਖੋਲ੍ਹਿਆ ਸੀਗਾ, ਹੁਣ ਇੱਥੇ ਵੀ ਸਰਟੀਫਿਕੇਟ ਵੰਡ ਰਹੇ ਹਾਂ। ਅਤੇ ਇਸ ਤੋਂ ਪਹਿਲਾਂ ਬਾਅਦ ਵਿੱਚ ਅਸੀਂ ਪਿੰਡ ਬਰਿਆਹਾਂ ਵੀ ਖੋਲ੍ਹਿਆ ਹੈਗਾ ਅਤੇ ਹੁਣ ਅਸੀਂ ਪਿੰਡ ਰਾਵਲਪਿੰਡੀ, ਤਹਿਸੀਲ ਫਗਵਾੜਾ ਵਿਖੇ ਸਿਲਾਈ ਸੈਂਟਰ ਖੋਲ੍ਹਣ ਜਾ ਰਹੇ ਹਾਂ। ਇਹ ਦੇਖੋ, ਇਹ ਸੰਸਥਾ ਜਿਹੜੀ ਹੈ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਕੱਛਪ ਰਾਜਪੂਤ ਸਭਾ, ਇਹਨਾਂ ਦਾ ਕਿੱਡਾ ਵੱਡਾ ਉਪਰਾਲਾ ਹੈਗਾ। ਦੇਖੋ, ਲੜਕੀਆਂ ਨੂੰ ਮਤਲਬ ਕਿੰਨਾ ਵਧੀਆ ਕਿੱਤਾ ਹੁਨਰ ਸਿਖਾ ਰਹੇ ਹਨ ਅਤੇ ਲੜਕੀਆਂ ਆਪਣਾ ਮਤਲਬ ਕਾਫੀ ਮਤਲਬ ਆਪਣਾ ਬਿਜ਼ਨਸ ਮਤਲਬ ਚਲਾ ਸਕਦੇ ਨੇ। ਸਿਲਾਈ ਸੈਂਟਰ ਖੋਲ੍ਹ ਕੇ ਆਪਣਾ ਸਿਲਾਈ ਸੈਂਟਰ ਖੋਲ੍ਹ ਸਕਦੇ ਹਨ, ਇਹ ਕਾਫੀ ਵਰਤੋਂ ਕਰ ਸਕਦੇ ਹਨ, ਇਹਦੇ ਬਹੁਤ ਹੀ ਫਾਇਦੇ ਹਨ। ਮੈਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਉਹਨਾਂ ਦੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਇਹੋ ਜਿਹੇ ਸਮਾਜ ਭਲਾਈ ਦੇ ਉਪਰਾਲੇ ਕਰਦੇ ਹਨ। ਮੈਂ ਆਸ ਕਰਦਾ ਹਾਂ ਇਹ ਸੰਸਥਾ ਇਹੋ ਜਿਹੇ ਸਮਾਜ ਦੇ ਭਲਾਈ 'ਤੇ ਕੰਮ ਕਰਦੀ ਰਹੇਗੀ। ਮੈਂ ਸਾਰਿਆਂ ਨੂੰ ਅਖੀਰ ਵਿੱਚ ਫੇਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਵਧਾਈ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ।